ਅਸੀਂ ਇੱਥੇ ਗਵਰਨਮੈਂਟ ਕਾਲਜ ਗਰਾਊਂਡ ਦੇ ਵਿੱਚ ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਅੱਜ ਗੁਰਪ੍ਰੀਤ ਸਿੰਘ ਗੋਗੀ ਐਮਐਲਏ ਸਾਹਿਬ ਵੱਲੋਂ ਮੇਲੇ ਦਾ ਸ਼ੁਭ ਆਰੰਭ ਕੀਤਾ ਗਿਆ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਮੀਡੀਆ ਪਰਸਨਸ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਸਹਿਯੋਗੀ ਦਫ਼ਤਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਗਵਰਨਮੈਂਟ ਕਾਲਜ ਦੇ ਸਾਰੇ ਸਟਾਫ ਦਾ ਵੀ ਤੇ ਪ੍ਰਿੰਸੀਪਲ ਮੈਮ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਹਰ ਸਾਲ ਇੱਥੇ ਦੁਸ਼ਹਿਰਾ ਮੇਲਾ ਆਰਗੇਨਾਈਜ਼ ਕਰਦੇ ਹਾਂ। ਇਸ ਸਾਲ ਵੀ ਅਸੀਂ ਦੁਸ਼ਹਿਰਾ ਮੇਲਾ ਆਰਗੇਨਾਈਜ਼ ਕੀਤਾ ਹੈ। ਇਸ ਅਸੀਂ ਕੇਦਾਰਨਾਥ ਯਾਤਰਾ ਦੀ ਵਰਚੁਅਲਿਟੀ ਸ਼ੋਅ ਕੀਤੀ ਹੈ, ਜਿਸ ਵਿੱਚ ਕਿ ਅਸੀਂ ਲੋਕਾਂ ਦੀ ਭਾਵਨਾਵਾਂ ਨੂੰ ਸੀਮਿਤ ਰੱਖਦੇ ਹੋਏ ਇੱਥੇ ਡੇਲੀ ਆਰਤੀ ਹੁੰਦੀ ਹੈ ਸ਼ਾਮ ਨੂੰ। ਸੰਡੇ ਵਾਲੇ ਦਿਨ ਇੱਥੇ ਮਹਾ ਆਰਤੀ ਦਾ ਵੀ ਆਯੋਜਨ ਕੀਤਾ ਗਿਆ ਹੈ, ਜਿਸ ਦਾ ਲੋਕ ਆ ਕੇ ਆਨੰਦ ਮਾਣ ਸਕਦੇ ਨੇ। ਦੁਸ਼ਹਿਰੇ ਵਾਲੇ ਦਿਨ ਇੱਥੇ ਰਾਵਣ ਦਹਨ ਕੀਤਾ ਜਾਊਗਾ। ਉਸ ਤੋਂ ਪਹਿਲੇ ਕਈ ਜੋ ਮੰਦਿਰ ਕਮੇਟੀਆਂ ਸਾਡੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਵੱਲੋਂ ਇਸ 'ਤੇ ਝਾਂਕੀਆਂ ਦਿਖਾਈਆਂ ਜਾਣਗੀਆਂ ਤੇ ਹੋਰ ਵੀ ਕਈ ਨਵੇਂ ਨਵੇਂ ਇੱਥੇ ਅਸੀਂ ਝੂਲੇ ਲੈ ਕੇ ਆਏ ਹਾਂ, ਜਿਸ ਦਾ ਆਪਣੇ ਬੱਚਿਆਂ ਦੇ ਨਾਲ ਆ ਕੇ, ਫੁੱਲ ਫੈਮਿਲੀ ਦੇ ਨਾਲ ਆ ਕੇ ਸਾਲ ਫੁੱਲ ਫੈਮਿਲੀ ਇਸ ਚੀਜ਼ ਦਾ ਆਨੰਦ ਮਾਣ ਸਕਦੀ ਹੈ। ਇਹ ਤੋਂ ਸ਼ਾਪਿੰਗਸ ਦੇ ਕਈ ਨਵੇਂ ਨਵੇਂ ਸਟਾਲਸ ਲਗਾਏ ਗਏ ਨੇ, ਸੇਲਸ ਦੇ ਸਟਾਲਸ ਲਗਾਏ ਸਕਦੇ ਨੇ, ਜਿਸ ਵਿੱਚ ਲੋਕ ਆ ਕੇ ਆਪਣੇ ਘਰ ਦੇ ਕਰੋਕਰੀ ਲੈ ਸਕਦੇ ਨੇ, ਫਰਨੀਚਰ ਲੈ ਸਕਦੇ ਨੇ, ਕੱਪੜੇ ਬਾਏ ਕਰ ਸਕਦੇ ਨੇ ਤੇ ਸਾਰੀਆਂ ਚੀਜ਼ਾਂ ਇੱਕ ਸੇਲ ਦੇ ਉੱਤੇ ਅਸੀਂ ਤੇ ਇੱਕ ਪਲੇਟਫਾਰਮ ਦੇ ਉੱਤੇ ਇਕੱਠੀਆਂ ਕਰਕੇ ਲੈ ਆਏ ਹਾਂ। ਇਸ ਵਿੱਚ ਇੱਕ ਹੋਰ ਵੀ ਨਵੀਂ ਚੀਜ਼ ਅਸੀਂ ਲੈ ਕੇ ਆਏ ਹਾਂ, ਜੋ ਸਪੈਸ਼ਲ ਸਿੰਗਾਪੁਰ ਤੋਂ ਦੁਬਈ ਤੋਂ ਆਈ ਹੈ। ਇਸ ਵਿੱਚ ਕਈ ਫਿਸ਼ ਟਨਲ ਅਸੀਂ ਲੈ ਕੇ ਆਏ ਹਾਂ, ਜੋ ਏਸੀ ਫਿਸ਼ ਟਨਲ ਹੈ, ਲਾਰਜੈਸਟ ਫਿਸ਼ ਟਨਲ ਹੈ ਲੁਧਿਆਣੇ, ਥਰੂ ਆਊਟ ਇੰਡੀਆ ਦੀ ਏਸੀ ਲਾਰਜੈਸਟ ਫਿਸ਼ ਟਨਲ ਹੈ, ਜਿਸ ਵਿੱਚ ਲੋਕ ਆ ਕੇ ਉਸ ਦਾ ਅਲੱਗ-ਅਲੱਗ ਫਿਸ਼ਿਜ਼ ਦਾ, ਅਲੱਗ-ਅਲੱਗ ਸਪੀਸ਼ੀਜ਼ ਦੀ ਫਿਸ਼ਿਜ਼ ਦਾ ਆ ਕੇ ਆਨੰਦ ਮਾਣ ਸਕਦੇ ਨੇ। ਔਰ ਸੈਕਿੰਡ ਥਿੰਗ, ਅਸੀਂ ਇਸ ਵਿੱਚ ਐਡ ਔਨ ਕਰਕੇ ਇੱਕ ਮਰਮੇਡਸ ਲੈ ਕੇ ਆਏ ਹਾਂ, ਜਿਹਨੂੰ ਆਪਾਂ ਜਲ ਪਰੀਆਂ ਕਹਿੰਦੇ ਹਾਂ, ਜੋ ਫਿਲੀਪੀਨਸ ਹੁੰਦੀਆਂ, ਜਿਨ੍ਹਾਂ ਨੂੰ ਦੇਖਣ ਲਈ ਲੋਕ ਬਾਹਰ ਫੋਰਨ ਜਾਂਦੇ ਨੇ, ਇੰਨੀ ਮਹਿੰਗੀਆਂ ਮਹਿੰਗੀਆਂ ਟਿਕਟਾਂ ਖਰਚਦੇ ਨੇ। ਉਹ ਲੁਧਿਆਣਾ ਸ਼ਹਿਰ ਦੇ ਵਿੱਚ ਇੱਥੇ ਦੁਰਗਾ ਮਾਤਾ ਮੰਦਿਰ ਗਰਾਊਂਡ ਦੇ ਮੰਦਿਰ ਦੇ ਸਾਹਮਣੇ ਗੌਰਮੈਂਟ ਕਾਲਜ ਗਰਾਊਂਡ ਦੇ ਵਿੱਚ ਉਹ ਮਰਮੇਡ ਦਾ ਆਨੰਦ ਮਾਣ ਸਕਦੇ ਨੇ। ਇਸ ਵਿੱਚ ਕਈਆਂ ਨੇ ਕੋਈ ਖਬਰਾਂ ਪਹਿਲੇ ਵੀ ਆਈਆਂ ਹੋਣੀਆਂ, ਜਿਹਦਾ ਲੋਕਾਂ ਨੂੰ ਪਤਾ ਲੱਗਿਆ ਹੋਣਾ ਕਿ ਕੇਦਾਰਨਾਥ ਮੰਦਿਰ ਦੀ ਕੋਈ ਟਿਕਟ ਲਗਾਈ ਗਈ ਹੈ। ਇਹ ਕੇਦਾਰਨਾਥ ਮੰਦਿਰ ਦੀ ਕੋਈ ਟਿਕਟ ਨਹੀਂ ਲਗਾਈ ਗਈ, ਇੱਕ ਵਰਚੁਅਲ ਯਾਤਰਾ ਬਣਾਈ ਗਈ ਹੈ, ਜਿਸ ਵਿੱਚ ਆ ਕੇ ਬਜ਼ੁਰਗ, ਬੱਚੇ ਫੁੱਲ ਫੈਮਿਲੀ ਦੇ ਨਾਲ ਆ ਕੇ ਆਨੰਦ ਮਾਣ ਸਕਦੇ ਨੇ, ਜੋ ਕਿ ਬਿਲਕੁਲ ਫ੍ਰੀ ਹੈ। ਇਸ ਵਿੱਚ ਕੋਈ ਹੋਰ ਵੀ ਬਥੇਰੀਆਂ ਚੀਜ਼ਾਂ, ਨਵੀਆਂ ਚੀਜ਼ਾਂ ਨੇ, ਜਿਵੇਂ ਕਿ ਤੁਸੀਂ ਦੇਖੋਗੇ ਕਿ ਇਸ ਵਿੱਚ ਤੁਹਾਨੂੰ ਦੁਬਈ ਸਿਟੀ ਦੇਖਣ ਨੂੰ ਮਿਲੂਗੀ, ਉਸ ਦਾ Burj Khalifa, Alpha Tower, Museum hotel, Wall of the Christic, 100 ਚੀਜ਼ਾਂ ਤੁਹਾਨੂੰ ਇੱਥੇ ਦੁਬਈ ਦੇ ਪੂਰੇ ਬਾਜ਼ਾਰ, ਕਈ ਤੁਹਾਨੂੰ ਜਿੱਦਾਂ ਅਸੀਂ ਦੁਬਈ ਵਗੈਰਾ ਜਾਂਦੇ, ਸਪੈਸ਼ਲ ਉਹਦਾ ਚੋਕਲੇਟਸ ਦੇ ਡੇਟਸ ਲਿਆਉਂਦੇ ਹਾਂ, ਉਹਨਾਂ ਦੀਆਂ ਦੁਕਾਨਾਂ, ਕਈ ਤੁਹਾਨੂੰ ਉੱਥੇ ਦੇ ਲੋਕ ਜੋ ਕਿ ਇੱਥੇ ਵਰਚੁਅਲ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੇ ਤੇ ਤੁਸੀਂ ਇੱਥੇ ਦੁਬਈ ਦਾ ਮਜ਼ਾ ਵੀ ਉਰੇ ਆ ਕੇ ਲੈ ਸਕਦੇ ਹੋ ਤੇ ਸਿੰਗਾਪੁਰ ਦੀ ਫਿਸ਼ ਟਨਲ ਦੇ ਨਾਲ ਸਿੰਗਾਪੁਰ ਦਾ ਮਜ਼ਾ ਵੀ ਲੈ ਸਕਦੇ ਹੋ। ਜਿਸ ਦੀ ਜੋ ਟਾਈਮਿੰਗ ਹੋਊਗੀ ਸਰ, ਇਸ ਦੀ ਜੋ ਟਾਈਮਿੰਗ ਹੋਊਗੀ ਉਹ ਸ਼ਾਮ ਨੂੰ 4 ਵਜੇ ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ ਹੋਊਗੀ। ਤੇ ਸੀਸੀਟੀਵੀਜ਼ ਲਗਾਏ ਗਏ ਨੇ, ਫਾਇਰ ਸਿਲੰਡਰਸ ਦਾ ਅਲੱਗ ਪ੍ਰਬੰਧ ਕੀਤਾ ਗਿਆ, ਪਾਣੀ ਦੇ ਦੋ ਟੈਂਕਰ ਹਰ ਵੇਲੇ ਇੱਥੇ ਮੌਜੂਦ ਰਹਿੰਦੇ ਨੇ। ਸਿਕਿਉਰਿਟੀ ਵਾਸਤੇ ਇੱਥੇ ਜੋ ਹੈਗਾ ਤੁਹਾਡੇ ਕੋਲ ਪ੍ਰੋਪਰ ਸੀਸੀਟੀਵੀਜ਼ ਲਗਾਏ ਗਏ ਨੇ। ਪਾਰਕਿੰਗ ਦੀ 1.5 ਕਿੱਲਾ ਜਗ੍ਹਾ ਇੱਥੇ ਪ੍ਰੋਪਰ ਛੱਡੀ ਗਈ ਹੈ, ਜਿਸ ਦੇ ਰੇਟਸ ਵੀ ਬਹੁਤ ਕੰਜ਼ਿਊਮਲਸ ਰੱਖੇ ਗਏ ਨੇ, 20 ਰੁਪਏ ਮੋਟਰਸਾਈਕਲ ਦੇ ਤੇ 40 ਰੁਪਏ ਦੂਜੇ ਤੇ ਵੱਡੀ ਗੱਡੀ ਦੇ 50 ਰੁਪਏ, ਕਿ ਜਿਸ ਵੀ ਕਈ ਲੋਕਾਂ ਨੂੰ ਮਹਿਸੂਸ ਨਾ ਹੋਵੇ ਤੇ ਕੋਈ ਚਾਹੇ ਕਮਰਸ਼ੀਅਲ ਵਾਹੀਕਲ ਲੈ ਕੇ ਆਵੇ, ਚਾਹੇ ਕੋਈ ਆਪਣਾ ਛੋਟੀ ਗੱਡੀ ਲੈ ਕੇ ਆਵੇ, ਚਾਹੇ ਕੋਈ ਮੋਟਰਸਾਈਕਲ ਲੈ ਕੇ ਆਵੇ, ਉਸ ਨੂੰ ਕੋਈ ਨੁਕਸਾਨ ਦਾ ਡਰ ਨਾ ਹੋਵੇ, ਤੋ ਅੰਦਰ ਆਰਾਮ ਨਾਲ ਪਾਰਕਿੰਗ 'ਚ ਲਗਾ ਕੇ ਆਪਣੇ ਫੈਮਿਲੀ ਦੇ ਨਾਲ ਮੇਲੇ ਦਾ ਇੰਜੋਏ ਕਰ ਸਕੇ।
ਹਾਂਜੀ, ਝੂਲਿਆਂ ਦੇ ਵੀ ਕਈ ਨਵੇਂ ਝੂਲੇ ਡਿਜ਼ਨੀ ਵਰਲਡ ਤੋਂ ਲੈ ਕੇ ਆਏ ਹਾਂ, ਜਿੱਦਾਂ ਕਿ ਸਕਰੀਨ ਟਾਵਰ। ਸਕਰੀਨ ਟਾਵਰ ਇੱਕ ਦੁਬਈ ਦਾ ਝੂਲਾ ਹੈ ਜੋ ਦੁਬਈ ਸਿਟੀ ਦੇ ਵਿੱਚ ਹੀ ਲਗਾਇਆ ਗਿਆ ਹੈ, ਜਿਸ ਵਿੱਚ ਲੋਕ ਆ ਕੇ ਇਸ ਚੀਜ਼ ਦਾ ਆਨੰਦ ਮਾਣ ਸਕਦੇ ਨੇ। ਉਹਨਾਂ ਦੀ ਕੋਈ ਟਿਕਟਸ ਵੀ ਕੋਈ ਮਹਿੰਗੀਆਂ ਨਹੀਂ ਹੈ। ਝੂਲਿਆਂ ਦੀ ਟਿਕਟਾਂ 30 ਰੁਪਏ ਤੋਂ ਸਟਾਰਟ ਹੋ ਜਾਂਦੀਆਂ ਨੇ ਤੇ 100 ਰੁਪਏ ਤੇ ਜਾ ਕੇ ਖਤਮ ਵੀ ਹੋ ਜਾਂਦੀਆਂ ਨੇ। ਕੋਈ ਵੀ ਮਹਿੰਗਾ ਝੂਲਾ ਜਾਂ ਕੋਈ ਵੀ ਐਸੀ ਮਹਿੰਗੀ ਆਈਟਮ ਨਹੀਂ ਹੈ ਜੋ ਲੁਧਿਆਣਾ ਵਾਸੀਆਂ ਲਈ ਨਹੀਂ ਹੈ। ਅਸੀਂ ਇੱਕ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਹਾਂ ਹਰ ਵਾਰੀ ਦੁਸ਼ਹਿਰਾ, ਗ੍ਰੇਟ ਦੁਸ਼ਹਿਰਾ ਮੇਲੇ ਵਿੱਚ, ਤੇ ਭੋਲਾ ਸ਼ੰਕਰ ਐਂਡ ਕੰਪਨੀ ਵੱਲੋਂ ਹਰ ਸਾਲ ਇੱਕ ਨਵੀਆਂ ਚੀਜ਼ਾਂ ਲੈ ਕੇ ਆਇਆ ਜਾਂਦਾ। ਇਸ ਵਾਰੀ ਵੀ ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਦੁਬਈ ਦੀ ਵਰਚੁਅਲ, ਸਿੰਗਾਪੁਰ ਦੀ ਫਿਸ਼ ਟਨਲ, ਕੇਦਾਰਨਾਥ ਯਾਤਰਾ ਦੀ ਜਿਹੜੀ ਝਾਂਕੀ ਅਸੀਂ ਇੱਥੇ ਪੇਸ਼ ਕੀਤੀ ਹੈ, ਉਸ ਚੀਜ਼ ਦਾ ਆ ਕੇ ਆਨੰਦ ਮਾਣੋ। ਇਸ ਵਿੱਚ ਕੇਦਾਰਨਾਥ ਮੰਦਿਰ ਨੂੰ ਵਰਚੁਅਲਿਟੀ 'ਚ ਦਿਖਾਇਆ ਗਿਆ ਹੈ, ਨਾ ਕਿ ਕਿਸੇ ਦੀ ਭਾਵਨਾਵਾਂ ਨੂੰ ਜਾਂ ਕਿਸੇ ਨੂੰ ਠੇਸ ਪਹੁੰਚਾਉਣ ਲਈ ਨਹੀਂ, ਲੋਕਾਂ ਨੂੰ ਜਾਗਰੂਕ ਕਰਨ ਲਈ ਕਿ ਜੋ ਕੋਈ ਲੋਕੀ ਉੱਥੇ ਇੰਨੀ ਦੂਰ ਨਹੀਂ ਜਾ ਸਕਦੇ ਜਾਂ ਸਮਾਂ ਨਹੀਂ ਕੱਢ ਸਕਦੇ ਜਾਂ ਆਪਣੀ ਸਿਹਤ ਦੇ ਉਹਨਾਂ ਦੀ ਅਲਾਉਡ ਨਹੀਂ ਕਰਦੀ ਜਾਂ ਕਈ ਜੋ ਵੀ ਚੀਜ਼ਾਂ ਆਪਾਂ ਪ੍ਰਸੈਂਟ ਕਰ ਲਈਏ, ਉਸ ਦੀ ਵਰਚੁਅਲਿਟੀ ਇੱਕ ਕੇਦਾਰਨਾਥ ਦੀ ਯਾਤਰਾ ਬਣਾਈ ਗਈ ਹੈ। ਇਸ ਵਿੱਚ ਕੋਈ ਵੀ ਪਿੰਡੀ ਵਗੈਰਾ ਨਹੀਂ ਬਣਾਈ ਗਈ। ਭੋਲੇਨਾਥ ਦੀ ਮੂਰਤੀ ਜੋ ਭਵਨ 'ਚ ਲਗਾਉਂਦੇ ਉਹ ਲਗਾ ਕੇ ਪ੍ਰੋਪਰ ਮੰਦਿਰ ਕੇਦਾਰਨਾਥ ਦਾ ਬਣਾਇਆ ਗਿਆ। ਇਸ ਵਿੱਚ ਸਵੇਰੇ ਸ਼ਾਮ ਆਰਤੀ ਕੀਤੀ ਜਾਂਦੀ ਹੈ ਤੇ ਲੋਕਾਂ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ, ਆ ਕੇ ਇਸ ਦਾ ਆਨੰਦ ਮਾਣੋ।
ਮੇਲੇ ਦੀ ਕੋਈ ਐਂਟਰੀ?